ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫਿਰ ਤੋਂ ਇੱਕ ਨਵਾਂ ਟੌਪਿਕ ਲੈ ਕੇ ਆਏ ਹਾਂ ਕਿ ਔਰਤਾਂ ਦੇ ਵਿੱਚ ਡਿਪ੍ਰੈਸ਼ਨ ਕਿਉਂ ਜ਼ਿਆਦਾ ਵੱਧ ਰਿਹਾ ਵਾ, ਕਿ ਜਿਹੜੀ ਲੇਡੀਜ਼ ਹੈ ਉਹ ਜ਼ਿਆਦਾ ਹੀ ਡਿਪ੍ਰੈਸ਼ਨ ਦਾ ਸ਼ਿਕਾਰ ਕਿਉਂ ਹੋ ਰਹੀਆਂ ਨੇ। ਕੀ ਐਵੇਂ ਦੀ ਵਜ੍ਹਾ ਰਹਿੰਦੀ ਹੈ ਕੋਈ, ਕਿ ਕੋਈ ਐਵੇਂ ਦਾ ਲੌਜਿਕ ਰਹਿੰਦਾ ਕਿ ਔਰਤਾਂ ਹੀ ਜ਼ਿਆਦਾ ਡਿਪ੍ਰੈਸ਼ਨ ਦਾ ਸ਼ਿਕਾਰ ਹੋ ਰਹੀਆਂ ਨੇ, ਕਿਉਂ? ਮੇਰੇ ਹਿਸਾਬ ਨਾਲ ਮੈਨੂੰ ਨਾ ਕਈ ਵਾਰ ਐਵੇਂ ਲੱਗਦਾ ਹੁੰਦਾ ਹੈ ਕਿ ਜਿਹੜੀਆਂ ਔਰਤਾਂ ਨੇ ਨਾ, ਉਹ ਕਦੇ ਵੀ ਡਿਪ੍ਰੈਸ਼ਨ 'ਚ ਨਾ ਜਾਣ, ਅਗਰ ਉਹਨਾਂ ਦੇ ਫੈਮਿਲੀ ਮੈਂਬਰ ਉਹਨਾਂ ਨੂੰ ਸਪੋਰਟ ਕਰਦੇ ਹੋਣ, ਉਹਨਾਂ ਨੂੰ ਸਮਝਦੇ ਹੋਣ, ਕਿਉਂਕਿ ਕਦੇ ਵੀ ਕੋਈ ਵੀ ਔਰਤ ਮਾੜੀ ਨਹੀਂ ਹੁੰਦੀ। ਵਕਤ ਜਾਂ ਹਾਲਾਤ ਜਾਂ ਕੁਛ ਲੋਕ ਹੀ ਉਹਨੂੰ ਐਵੇਂ ਦੇ ਟੱਕਰ ਜਾਂਦੇ ਹੁੰਦੇ ਨੇ ਕਿ ਉਹਨੂੰ ਮਾੜਾ ਬਣਾ ਦਿੱਤੇ ਜਾਂਦੇ ਨੇ। ਫਿਰ ਹੌਲੀ ਹੌਲੀ ਉਹ ਇਸ ਚੀਜ਼ ਦਾ ਸ਼ਿਕਾਰ ਹੋ ਕੇ ਨਾ ਡਿਪਰੈਸ਼ਨ 'ਚ ਜਾਂਦੀ ਹੈ। ਅੱਜ ਆਪਾਂ ਇਸ ਟੌਪਿਕ 'ਤੇ ਗੱਲਬਾਤ ਕਰਾਂਗੇ। ਸੋ ਮੈਂ ਦੀਪ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਾਂਗੀ। ਸੋ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸਿਓ ਕਿ ਤੁਹਾਨੂੰ ਇਹ ਵਿਚਾਰ ਸਹੀ ਲੱਗਦੇ ਨੇ ਜਾਂ ਨਹੀਂ ਲੱਗਦੇ। ਸਭ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਕੋਈ ਵੀ ਔਰਤ ਡਿਪਰੈਸ਼ਨ 'ਚ ਉਦੋਂ ਜਾਂਦੀ ਏ ਜਿਸ ਦੀ ਮੇਨ ਪਾਵਰ ਹੁੰਦੀ ਉਹਦਾ ਹਸਬੈਂਡ। ਜਿਸ ਔਰਤ ਦਾ ਹਸਬੈਂਡ ਉਹਦਾ ਸਾਥ ਨਹੀਂ ਨਾ ਦਿੰਦਾ ਹੋਏਗਾ, ਉਹ ਔਰਤ ਸੌ ਪਰਸੈਂਟ ਹੀ ਡਿਪਰੈਸ਼ਨ 'ਚ ਜ਼ਰੂਰ ਜਾਊਗੀ, ਕਿਉਂਕਿ ਕਈ ਵਾਰ ਐ ਹੁੰਦਾ ਵਾ, ਫੈਮਿਲੀ ਮੈਂਬਰਸ ਦੇ ਵਿੱਚ ਵੀ ਕਈ ਵਾਰ ਆਪਣੇ ਸੌ ਪਰਸੈਂਟ ਇਸ਼ੂ ਹੁੰਦੇ ਹੁੰਦੇ ਨੇ। ਕੋਈ ਇਸ਼ੂ ਆਪਾਂ ਸੋਲਵ ਕਰ ਲੈਂਦੇ ਹਾਂ ਅਤੇ ਕੋਈ ਨਹੀਂ ਕਰ ਸਕਦੇ, ਪਰ ਜਦੋਂ ਆਪਾਂ ਨਹੀਂ ਸੋਲਵ ਕਰ ਸਕਦੇ ਤਾਂ ਉਹਨੂੰ ਆਪਾਂ ਅਗਰ ਆਪਣਾ ਹਸਬੈਂਡ ਮੈਟਰ ਕਰਦਾ ਹੋਵੇ, ਆਪਣੀ ਪਹੁੰਚ ਰੱਖਦਾ ਹੋਵੇ, ਉਹਦੇ ਨਾਲ ਸੋਲਵ ਕਰਨ ਦੀ ਕੋਸ਼ਿਸ਼ ਕਰੇ, ਤਾਂ ਮੈਨੂੰ ਤਾਂ ਨਹੀਂ ਲੱਗਦਾ ਕਿ ਕਦੇ ਕੋਈ ਔਰਤ ਡਿਪਰੈਸ਼ਨ 'ਚ ਜਾਏਗੀ। ਸੋ ਮੈਨੂੰ ਸਭ ਫਸਟ ਪੁਆਇੰਟ ਦੇ ਵਿੱਚ ਇਹੀ ਲੱਗਦਾ। ਅੱਜ ਆਪਾਂ ਦਸ ਪੁਆਇੰਟ ਕਾਊਂਟ ਕਰਾਂਗੇ ਜਿਹਦੇ ਨਾਲ ਔਰਤਾਂ ਡਿਪਰੈਸ਼ਨ 'ਚ ਜਾਂਦੀਆਂ, ਅਤੇ ਨੈਕਸਟ ਵੀਡੀਓ ਆਪਾਂ ਲੈ ਕੇ ਆਵਾਂਗੇ ਕਿ ਉਹਨਾਂ ਦੇ ਹੱਲ ਕਿਵੇਂ ਹੋਣਗੇ। ਸੋ ਜਦੋਂ ਔਰਤਾਂ ਸਹੀ ਹੁੰਦੇ ਹੋਏ ਵੀ ਗਲਤ ਸਾਬਤ ਕਰ ਦਿੱਤੀਆਂ ਜਾਂਦੀਆਂ ਨੇ ਨਾ, ਤਾਂ ਸਭ ਤੋਂ ਪਹਿਲਾਂ ਉਹ ਡਿਪਰੈਸ਼ਨ 'ਚ ਚਲ ਜਾਂਦੀਆਂ ਨੇ, ਚਿੜਚਿੜੀਆਂ ਹੋ ਜਾਂਦੀਆਂ ਨੇ, ਕਿਉਂਕਿ ਉਹਨਾਂ ਨੂੰ ਆਪਣੇ ਮਨ ਦੇ ਭਾਵ ਕਿਸੇ ਦੂਜੇ ਅੱਗੇ ਰੱਖਣ ਦਾ ਮੌਕਾ ਨਹੀਂ ਮਿਲਦਾ। ਕਿਉਂਕਿ ਕਈ ਵਾਰ ਉਹ ਸਹੀ ਹੁੰਦੀਆਂ ਨੇ, ਪਰ ਉਹਨਾਂ ਨੂੰ ਇਹੋ ਜਿਹੇ ਲੋਕ ਮਤਲਬ ਆਪਣੀ ਬਿਆਨਬਾਜ਼ੀ ਕਰ ਕਰਕੇ ਉਹਨੂੰ ਗਲਤ ਸਾਬਤ ਕਰ ਦਿੰਦੇ ਨੇ। ਹਾਂਜੀ, ਅਤੇ ਨੰਬਰ ਦੋ ਮੈਨੂੰ ਲੱਗਦਾ ਹੁੰਦਾ ਸਾਥ ਦੀ ਕਮੀ। ਮਤਲਬ ਜੇ ਔਰਤਾਂ ਨੂੰ ਆਪਣੇ ਫੈਮਿਲੀ ਮੈਂਬਰਸ, ਖਾਸ ਤੌਰ 'ਤੇ ਉਹਦੇ ਹਸਬੈਂਡ ਦਾ ਸਾਥ ਮਿਲਦਾ ਹੋਵੇ, ਤਾਂ ਔਰਤ ਮੈਨੂੰ ਤਾਂ ਨਹੀਂ ਲੱਗਦਾ ਕਦੇ ਵੀ ਡਿਪਰੈਸ਼ਨ 'ਚ ਜਾਏਗੀ। ਕਿਉਂਕਿ ਜਿਸ ਔਰਤ ਨੂੰ ਆਪਣੇ ਘਰੋਂ ਕੋਈ ਸਾਥ ਨਹੀਂ ਮਿਲਦਾ, ਅਗਰ ਉਹ ਕੋਈ ਕੰਮ ਕਰਨਾ ਵੀ ਚਾਹੁੰਦੀ ਏ ਤਾਂ ਉਹਨੂੰ ਸਾਰੇ ਫੈਮਿਲੀ ਮੈਂਬਰਸ ਦੀ ਪਰਮਿਸ਼ਨ ਲੈਣੀ ਪੈਂਦੀ ਹੋਵੇ, ਬਟ ਉਹ ਮਨ੍ਹਾ ਕਰ ਦੇਣ, ਅਗਰ ਉਹਦਾ ਹਸਬੈਂਡ ਆਣ ਕੇ ਉਹਦਾ ਸਾਥ ਦੇਵੇ ਤਾਂ ਹੋ ਸਕਦਾ ਹੈ ਕਿ ਔਰਤਾਂ ਡਿਪਰੈਸ਼ਨ ਤੋਂ ਬਚ ਜਾਣ। ਕਿਉਂਕਿ ਇੱਕ ਔਰਤ ਨੂੰ ਡਿਪਰੈਸ਼ਨ ਤੋਂ ਬਚਾਉਣ ਵਿੱਚ ਉਹਦੇ ਹਸਬੈਂਡ ਦਾ ਬਹੁਤ ਵੱਡਾ ਰੋਲ ਹੁੰਦਾ ਵਾ। ਅਗਰ ਹਸਬੈਂਡ ਸਹੀ ਹੋਵੇ, ਸਾਥ ਦੇਣ ਵਾਲਾ ਹੋਵੇ, ਰਿਸਪੈਕਟ ਵਾਲਾ ਹੋਵੇ, ਤਾਂ ਔਰਤਾਂ ਕਦੇ ਵੀ ਡਿਪਰੈਸ਼ਨ 'ਚ ਨਹੀਂ ਜਾਣਗੀਆਂ। ਨੰਬਰ ਥ੍ਰੀ ਹੈਗਾ ਜੀ ਸੈਲਫ ਰਿਸਪੈਕਟ। ਹਾਂਜੀ, ਸੈਲਫ ਰਿਸਪੈਕਟ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਵਾਰੀ ਪੜ੍ਹੀਆਂ ਲਿਖੀਆਂ ਕੁੜੀਆਂ ਦੀ ਵੀ ਕਈ ਲੋਕ ਸੈਲਫ ਰਿਸਪੈਕਟ ਲਈ ਉਹ ਬਹੁਤ ਕੁਛ ਕਰਦੀਆਂ ਨੇ, ਸਮਝ ਲਓ, ਸੌਰੀ, ਮਤਲਬ ਜਿਵੇਂ ਕੋਈ ਸੈਲਫ ਰਿਸਪੈਕਟ ਹੁੰਦੀ ਨਾ ਇਹ ਕੁੜੀ ਦੀ ਆਪਣੇ ਆਪ ਲਈ, ਅਤੇ ਕਈ ਮਤਲਬ ਉਹਨੂੰ ਇਹੋ ਜਿਹੇ ਲੋਕ ਵੀ ਟੱਕਰਦੇ ਨੇ ਜਿਹੜੀ ਕਿ ਉਸ ਚੀਜ਼ ਨੂੰ ਸਮਝਦੇ ਨਹੀਂ ਹੈ, ਉਸ ਚੀਜ਼ ਨੂੰ ਉਹਨਾਂ ਨੂੰ ਇਸ ਚੀਜ਼ ਦੀ ਸਮਝ ਹੀ ਨਹੀਂ ਹੁੰਦੀ ਕਿ ਸੈਲਫ ਰਿਸਪੈਕਟ ਚੀਜ਼ ਕੀ ਹੁੰਦੀ ਹੈ। ਉਹ ਕੋਈ ਵੀ ਇਲਜ਼ਾਮ, ਕੋਈ ਵੀ ਗੱਲ ਬਿਨਾਂ ਸੋਚੇ ਸਮਝੇ ਉਸ ਔਰਤ ਨੂੰ ਕਹਿ ਦਿੰਦੇ ਨੇ, ਪਰ ਉਹ ਜਿਹੜੀਆਂ ਔਰਤਾਂ ਹੁੰਦੀਆਂ ਨੇ ਉਹ ਇਸ ਚੀਜ਼ ਨੂੰ ਆਪਣੀ ਸੈਲਫ ਰਿਸਪੈਕਟ ਦੇ ਉੱਤੇ ਇੱਕ ਕਰਾਰੀ ਸੱਟ ਵਾ ਸਮਝਦੀਆਂ ਨੇ। ਸੋ ਸੈਲਫ ਰਿਸਪੈਕਟ ਨੂੰ ਜਦੋਂ ਉਹਨਾਂ ਦੇ ਸੱਟ ਵੱਜਦੀ ਏ ਤਾਂ ਉਹਨਾਂ ਨੂੰ ਐਵੇਂ ਲੱਗਦਾ ਹੈ ਕਿ ਇਹ ਬਹੁਤ ਹੀ ਔਖਾ ਹੋ ਗਿਆ ਵਾ। ਉਹ ਰੋਂਦੀਆਂ ਨੇ, ਬਟ ਉਹਨਾਂ ਨੂੰ ਸੁਣਨ ਵਾਲਾ ਕੋਈ ਨਹੀਂ ਹੁੰਦਾ। ਇਹ ਵੀ ਇੱਕ ਡਿਪਰੈਸ਼ਨ ਦਾ ਕਾਰਨ ਬਣਦਾ ਜਾਂਦਾ। ਨੰਬਰ ਚਾਰ ਹੈ ਜੀ ਥਕਾਵਟ। ਸਾਰਾ ਦਿਨ ਘਰ ਦਾ ਕੰਮ ਕਰਨ ਤੋਂ ਬਾਅਦ, ਆਪਣੇ ਬੱਚਿਆਂ ਨੂੰ ਸਾਂਭਣ ਤੋਂ ਬਾਅਦ, ਹਰ ਕੰਮ ਕਰਨ ਤੋਂ ਬਾਅਦ ਵੀ ਜਦੋਂ ਉਹਨਾਂ ਨੂੰ ਇਹ ਟੈਗ ਦਿੱਤਾ ਜਾਂਦਾ ਹੈ ਕਿ ਤੁਸੀਂ ਕੀਤਾ ਕੀ, ਤੂੰ ਕੀਤਾ ਕੀ ਹੈ, ਤਾਂ ਸਮਝੋ ਉਹ ਇੱਕ ਬਹੁਤ ਜ਼ਿਆਦਾ ਡਿਪਰੈਸ਼ਨ ਦਾ ਕਾਰਨ ਬਣ ਜਾਂਦੀਆਂ ਨੇ। ਸਾਰਾ ਦਿਨ ਥੱਕਣ ਟੁੱਟਣ ਤੋਂ ਬਾਅਦ ਜਦੋਂ ਉਹਨਾਂ ਨੂੰ ਆਰਾਮ ਕਰਨ ਦਾ ਵੀ ਸਮਾਂ ਨਹੀਂ ਮਿਲਦਾ। ਨੰਬਰ ਹੈਗਾ ਜੀ ਫਾਈਵ, ਫੋਨ ਜ਼ਿਆਦਾ ਯੂਜ਼ ਕਰਨਾ। ਘਰ ਦੇ ਵਿੱਚ ਕੋਈ ਵੀ ਫੈਮਿਲੀ ਮੈਂਬਰ ਹੈ ਜੋ ਕਿ ਫੋਨ ਜ਼ਿਆਦਾ ਯੂਜ਼ ਕਰਦਾ ਹੋਵੇ, ਘਰ ਵਿੱਚ ਕੋਈ ਕੰਮ ਨਾ ਕਰਦਾ ਹੋਵੇ, ਫੋਨ ਜ਼ਿਆਦਾ ਯੂਜ਼ ਕਰਨਾ ਮੇਰੇ ਹਿਸਾਬ ਨਾਲ ਨਾ ਇਹ ਕਿਸੇ ਵੀ ਪ੍ਰਕਾਰ ਲਈ ਸਹੀ ਨਹੀਂ ਹੈ, ਕਿਉਂਕਿ ਜਿੱਥੇ ਜ਼ਿਆਦਾ ਫੋਨ ਯੂਜ਼ ਹੋਏਗਾ ਨਾ, ਉੱਥੇ ਡਿਪਰੈਸ਼ਨ ਜਾਣਾ ਹੀ ਜਾਣਾ, ਕਿਉਂਕਿ ਇੱਕ ਇਨਸਾਨ ਆਪਣੀਆਂ ਭਾਵਨਾਵਾਂ ਦੂਜੇ ਇਨਸਾਨ ਨੂੰ ਦੱਸ ਹੀ ਨਹੀਂ ਸਕਦਾ, ਕਿਉਂਕਿ ਉਹਦੇ ਕੋਲ ਟਾਈਮ ਹੀ ਨਹੀਂ ਹੋਣਾ, ਕਿਉਂਕਿ ਉਹਨੇ ਆਲਮੋਸਟ ਸਾਰਾ ਕੁਛ ਆਪਣਾ ਫੋਨ 'ਤੇ ਟਾਈਮ ਲਗਾਉਣਾ ਵਾ। ਸੋ ਫੋਨ ਦਾ ਜ਼ਿਆਦਾ ਯੂਜ਼ ਵੀ ਇੱਕ ਡਿਪਰੈਸ਼ਨ ਦਾ ਕਾਰਨ ਬਣਦੇ ਆ, ਕਿਉਂਕਿ ਕਈ ਵਾਰ ਆਪਣੇ ਵੀਡੀਓਜ਼, ਕਈ ਵਾਰ ਇੱਕ ਚੰਗਾ ਭਲਾ ਇਨਸਾਨ ਹੁੰਦਾ, ਉਹਦੇ ਨਾਲ ਕੋਈ ਨੋਰਮਲੀ ਗੱਲ ਵੀ ਹੋਈ ਹੋਵੇ ਨਾ, ਆਪਾਂ ਮੰਨ ਲਓ ਫੋਨ ਚਲਾਉਂਦੇ ਹਾਂ, ਫੋਨ ਚਲਾਉਣ ਦੇ ਵਿੱਚ ਸਕਰੋਲ ਕਰਦੇ ਕਰਦੇ ਕੋਈ ਇਹੋ ਜਿਹੀ ਵੀਡੀਓ ਆਪਣੇ ਸਾਹਮਣੇ ਆ ਜਾਂਦੀ ਹੈ ਜਿਹਦੇ ਵਿੱਚ ਪੂਰਾ ਡਿਪਰੈਸ਼ਨ 'ਤੇ ਵੀਡੀਓ ਬਣੀ ਹੋਵੇ, ਉਹਨਾਂ ਨੂੰ ਵੀ, ਔਰਤਾਂ ਨੂੰ ਵੀ ਇਹ ਲੱਗਦਾ ਕਿ ਸ਼ਾਇਦ ਮੈਨੂੰ ਵੀ ਡਿਪਰੈਸ਼ਨ ਹੋ ਗਿਆ ਵਾ। ਨੰਬਰ ਸਿਕਸ ਹੈਗਾ ਜੀ ਔਰਤ ਦੀ ਔਰਤ ਦੀ ਦੁਸ਼ਮਣ। ਇਹ ਬਹੁਤ ਹੀ ਪੁਰਾਣੀ ਰੀਤ ਤੋਂ ਚੱਲਿਆ ਆਉਂਦਿਆ ਵਾ ਕਿ ਔਰਤ ਹੀ ਔਰਤ ਦੀ ਦੁਸ਼ਮਣ ਹੁੰਦੀ ਹੈ। ਅੱਜ ਕੱਲ੍ਹ ਵੈਸੇ ਜੈਂਟਸ ਇੰਨੇ ਨਹੀਂ ਹੁੰਦੇ, ਔਰਤਾਂ ਹੀ ਜੈਂਟਸ ਨੂੰ ਇੱਕ ਦੂਜੇ ਦੇ ਦੁਸ਼ਮਣ ਬਣਾਉਂਦੀਆਂ ਨੇ, ਜਿੱਥੇ ਤੱਕ ਮੈਨੂੰ ਲੱਗਾ, ਕਿਉਂਕਿ ਔਰਤਾਂ ਇਹ ਕਰਨਾ ਨਹੀਂ ਚਾਹੁੰਦੀਆਂ ਹੁੰਦੀਆਂ। ਔਰਤਾਂ ਦੀ ਮਜਬੂਰੀ ਕਹਿ ਦਿਓ ਜਾਂ ਔਰਤਾਂ ਆਪਣੇ ਵੱਲੋਂ ਕਿਸੇ ਨੂੰ ਇਹ ਨਹੀਂ ਚਾਹੁੰਦੀਆਂ ਕਿ ਉਹ ਇੱਕ ਦੂਜੇ ਦੇ ਦੁਸ਼ਮਣ ਬਣਨ ਜਾਂ ਕੁਛ ਹੋਵੇ, ਪਰ ਜਦੋਂ ਇੱਕ ਮਰਦ ਇਸ ਚੀਜ਼ ਨੂੰ ਨਹੀਂ ਸਮਝ ਪਾ ਰਿਹਾ ਹੁੰਦਾ, ਔਰਤ ਉਸਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹਦੇ ਮਤਲਬ ਸਮਝਾਉਣ ਦੇ ਢੰਗ ਤਰੀਕੇ ਨੂੰ ਜਿਹੜੀ ਦੂਸਰੀ ਔਰਤ ਹੁੰਦੀ ਏ ਉਹਨੂੰ ਗਲਤ ਸਾਬਤ ਕਰ ਦਿੰਦੀ। ਭਾਵੇਂ ਉਹ ਆਪਣੇ ਵੱਲੋਂ ਸਹੀ, ਪਹਿਲੀ ਔਰਤ ਸਹੀ ਕਰਨ ਦੀ ਹੋਵੇ, ਪਰ ਜਿਹੜੀ ਨਾਲ ਦੀ ਨਾਲ ਦੂਸਰੀ ਔਰਤ ਹੋਏਗੀ ਉਸ ਪਹਿਲੀ ਔਰਤ ਦੇ ਢੰਗ ਤਰੀਕੇ ਨੂੰ ਗਲਤ ਦੱਸੇਗੀ। ਇਸ ਲਈ ਔਰਤ ਹੀ ਔਰਤ ਦੀ ਦੁਸ਼ਮਣ ਬਣ ਕੇ ਸਾਰਾ ਪਰਿਵਾਰ ਉਹਦੇ ਖਿਲਾਫ ਕਰ ਸਕਦੀ ਹੈ। ਇੱਕ ਸਹੀ ਔਰਤ ਦੇ ਖਿਲਾਫ ਸਾਰਾ ਪਰਿਵਾਰ ਹੋ ਸਕਦਾ, ਕਿਉਂਕਿ ਅਗਰ ਔਰਤ ਔਰਤ ਦੀ ਦੁਸ਼ਮਣ ਹੋਵੇ ਤਾਂ ਬਹੁਤ ਜ਼ਿਆਦਾ ਮਸਲੇ ਇੱਥੇ ਵੀ ਹੱਲ ਹੋ ਸਕਦੇ ਨੇ। ਨੰਬਰ ਹੈਗਾ ਜੀ ਸੈਵਨ, ਬੱਚਾ ਹੋਣ ਤੋਂ ਬਾਅਦ ਰੋਕ ਟੋਕ। ਹਾਂਜੀ, ਕਈ ਮਤਲਬ ਕੁੜੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਪ੍ਰੈਗਨੈਂਸੀ ਤੋਂ ਬਾਅਦ ਵੀ ਰੋਕ ਟੋਕ ਬਹੁਤ ਕੀਤੀ ਜਾਂਦੀ, ਕਿਉਂਕਿ ਉਹਨਾਂ ਦੇ ਜਿਹੜੇ ਵੱਡੇ ਵਡੇਰੇ ਹੁੰਦੇ ਨੇ, ਉਹ ਆਪਣੇ ਹਿਸਾਬ ਦੇ ਨਾਲ ਉਹਨੂੰ ਚਲਾਉਣ ਦੀ ਕੋਸ਼ਿਸ਼ ਕਰਦੇ ਨੇ। ਭਾਈ, ਸਮਾਂ ਹੁਣ ਬਦਲ ਗਿਆ ਵਾ, ਬਹੁਤ ਕੁਛ ਚੇਂਜ ਹੋ ਗਿਆ ਵਾ। ਉਹ ਕਹਿੰਦੇ ਹੁੰਦੇ ਨੇ ਕਿ ਸਾਡੇ ਟਾਈਮ ਦੇ ਵਿੱਚ ਤਾਂ ਐਵੇਂ ਹੁੰਦਾ ਸੀ, ਅਸੀਂ ਆਹ ਕਰ ਲੈਂਦੇ, ਅਸੀਂ ਆਹ ਵੀ ਹੁੰਦਾ ਸੀ, ਸੋ ਫਲਾਣਾ ਫਲਾਣਾ ਵਗੈਰਾ ਸਭ ਬਹੁਤ ਕੁਛ ਕਹਿੰਦੇ ਨੇ। ਪਰ ਇੱਕ ਗੱਲ ਯਾਦ ਰੱਖਿਓ, ਉਹ ਸਮਾਂ ਕੁਛ ਹੋਰ ਸੀ, ਹੁਣ ਸਮਾਂ ਬਦਲ ਗਿਆ। ਉਸ ਟਾਈਮ ਦੀਆਂ ਖੁਰਾਕਾਂ ਵੀ ਪਿਓਰ ਸੀਗੀਆਂ, ਖੁਰਾਕ ਜਿਹੜੀ ਤੁਸੀਂ ਖਾਂਦੇ ਸੀ ਉਹ ਵੀ ਬਹੁਤ ਪਿਓਰ ਹੁੰਦੀ ਸੀ, ਔਰ ਉਹ ਅੱਜ ਦੀ ਖੁਰਾਕ ਦੇ ਵਿੱਚ A to Z ਸਾਰੀ ਮਿਲਾਵਟ ਹੈ। ਪਹਿਲਾਂ ਦੀਆਂ ਔਰਤਾਂ ਇਸ ਲਈ ਜ਼ਿਆਦਾ ਵਰਕ ਕਰ ਲੈਂਦੀਆਂ ਹੁੰਦੀਆਂ ਸੀ ਕਿਉਂਕਿ ਉਹਨਾਂ ਦੀ ਖੁਰਾਕ ਪੂਰੀ ਪੌਸ਼ਟਿਕ ਹੁੰਦੀ ਸੀ। ਅੱਜ ਦੀ ਖੁਰਾਕ ਦੇ ਵਿੱਚ ਇਹ ਸਾਰਾ ਕੁਛ ਵਿਟਾਮਿਨਸ ਵਗੈਰਾ ਭਰਪੂਰ ਦੇ ਵਿੱਚ ਨਹੀਂ ਹੈ, ਇਸ ਲਈ ਔਰਤਾਂ ਵੀਕ ਨੇ। ਸੋ ਪੁਰਾਣੇ ਚੀਜ਼ਾਂ ਦਾ ਕੰਪੈਰੀਜ਼ਨ ਹੁਣ ਦੀਆਂ ਔਰਤਾਂ ਦੇ ਨਾਲ ਕਰਨਾ ਵੀ ਇੱਕ ਡਿਪਰੈਸ਼ਨ ਦਾ ਸ਼ਿਕਾਰ ਹੁੰਦਾ ਹੈ, ਕਿਉਂਕਿ ਉਹ ਚੁੱਪ ਕੀਤੀ ਕੀਤੀ ਸੁਣ ਸੁਣ ਕੇ ਵੀ ਦਿਮਾਗ 'ਤੇ ਡਿਪਰੈਸ਼ਨ ਲੈ ਸਕਦੀ ਹੈ। ਨੰਬਰ ਅੱਠ ਹੈਗਾ ਜੀ, ਹਸਬੈਂਡ ਨਸ਼ੇੜੀ ਹੋਵੇ, ਘੱਟ ਸਮਝ ਹੋਣੇ ਵਾਲੇ ਹੋਣ। ਜਿਨ੍ਹਾਂ ਦੇ ਕਿ ਹਸਬੈਂਡ ਨਸ਼ੇੜੀ ਹੁੰਦੇ ਨੇ, ਕੋਈ ਨਸ਼ਾ ਵਗੈਰਾ ਕਰਦੇ ਨੇ ਜਾਂ ਕੁੱਟਦੇ ਨੇ, ਮਾਰਦੇ ਨੇ, ਪਰ ਉਹ ਵਿਚਾਰੀਆਂ ਕਿਸੇ ਨੂੰ ਦੱਸ ਵੀ ਨਹੀਂ ਸਕਦੀਆਂ, ਇੱਕ ਡਿਪਰੈਸ਼ਨ ਦਾ ਹੌਲੀ ਹੌਲੀ ਸ਼ਿਕਾਰ ਹੁੰਦੀਆਂ ਜਾਂਦੀਆਂ ਨੇ। ਉਹਨਾਂ ਨੂੰ ਨਹੀਂ ਸਮਝ ਆਉਂਦੀ ਕਿ ਅਸੀਂ ਕਿਹਦੇ ਨਾਲ ਆਪਣਾ ਦੁੱਖ ਸਾਂਝਾ ਕਰੀਏ, ਕਿਹਦੇ ਨਾਲ ਨਾ ਕਰੀਏ, ਕਿਉਂਕਿ ਇਹਦੇ ਅੱਜ ਕੱਲ੍ਹ ਇੱਕ ਬੜਾ ਟਰੈਂਡ ਚੱਲਿਆ ਨਾ, ਕਹਿੰਦੇ ਕਿ ਚੁੱਪ ਕਰਕੇ ਰੋਟੀ ਖਾ ਲਓ ਅਤੇ ਉਹ ਚੰਗੀ ਹੈ, ਆਪਣਾ ਦੁੱਖ ਨਾ ਕਿਸੇ ਨੂੰ ਦੱਸੋ, ਕਿਉਂਕਿ ਚਾਰ ਚੁਫੇਰੇ ਹਮੇਸ਼ਾ ਦੁਸ਼ਮਣ ਹੀ ਹੁੰਦੇ ਨੇ। ਕਿਉਂਕਿ ਜਦੋਂ ਕੋਈ ਔਰਤ ਦੂਸਰੀ ਔਰਤ ਨੂੰ ਆਪਣਾ ਦੁੱਖ ਦੱਸਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਸ ਚੀਜ਼ ਨੂੰ ਕਮਜ਼ੋਰੀ, ਉਹਦੀ ਕਮਜ਼ੋਰੀ ਸਮਝ ਲੈਂਦੇ ਨੇ, ਅਤੇ ਨਾ ਵਾਹਿਗੁਰੂ ਕਰੇ ਕਦੀ ਉਹਨਾਂ ਦੇ ਵਿੱਚ ਕੋਈ ਆਪਸ 'ਚ ਬਹਿਸਬਾਜ਼ੀ ਹੋ ਜੇ ਥੋੜ੍ਹਾ ਟਾਈਮ ਪਾ ਕੇ, ਤਾਂ ਫਿਰ ਉਹ ਕੀ ਕਰਦੇ ਨੇ, ਉਸ ਉਹਦੀ ਕਮਜ਼ੋਰੀ ਨੂੰ ਚੁੱਕ ਕੇ ਅੱਗੇ ਰੱਖਦੇ ਨੇ ਅਤੇ ਉਹਨੂੰ ਬਲੈਕਮੇਲ ਕਰ ਸਕਦੇ ਨੇ। ਇਸ ਕਰਕੇ ਵੀ ਔਰਤਾਂ ਇੱਕ ਡਿਪਰੈਸ਼ਨ 'ਚ ਜਾ ਸਕਦੀਆਂ ਨੇ। ਹਸਬੈਂਡ ਦੀ ਚੁੱਪੀ ਵੀ ਬਹੁਤ ਵੱਡਾ ਡਿਪਰੈਸ਼ਨ ਦਾ ਸਭ ਤੋਂ ਵੱਡਾ ਕਾਰਨ ਤਾਂ ਮੈਨੂੰ ਲੱਗਦਾ ਇਹੀ ਹੁੰਦਾ ਹੋਣਾ। ਜਿਨ੍ਹਾਂ ਦੇ ਹਸਬੈਂਡ ਬੋਲਦੇ ਨਹੀਂ, ਆਪਣੇ ਹੱਕ ਲਈ ਆਵਾਜ਼ ਨਹੀਂ ਉਠਾਉਂਦੇ, ਜਾਂ ਔਰਤ ਕੁਛ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ, ਉਹਨੂੰ ਗਲਤ ਡਾਇਰੈਕਸ਼ਨ ਦੇ ਵਿੱਚ ਸੋਚਦੇ ਨੇ, ਭਾਵੇਂ ਉਹਦੇ ਮਨ ਦੇ ਵਿੱਚ ਕੁਛ ਵੀ ਨਾ ਹੋਵੇ, ਤਾਂ ਇਹ ਵੀ ਹੌਲੀ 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 ਉਹਨੂੰ ਇੱਕ ਡਿਪਰੈਸ਼ਨ ਦੇ ਵੱਲ ਹੀ ਖਿੱਚ ਕੇ ਜਾਂਦੇ ਨੇ। ਉਹਨਾਂ ਦੇ ਨਾਲ, ਔਰਤਾਂ ਦੇ ਨਾਲ ਬੁਰਾ ਵਿਵਹਾਰ ਕੀਤਾ ਜਾਂਦਾ ਹੈ, ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ, ਉਹਨਾਂ ਨੂੰ ਕਿਸੇ ਫੈਸਲੇ 'ਚ ਸ਼ਾਮਲ ਨਹੀਂ ਕੀਤਾ ਜਾਂਦਾ। ਇਹ ਚੀਜ਼ਾਂ ਸਾਰੀਆਂ ਹੀ ਨੇ ਜਿਹੜੀਆਂ ਕਿ ਔਰਤ ਨੂੰ ਇੱਕ ਡਿਪਰੈਸ਼ਨ ਦੇ ਵਿੱਚ ਲੈ ਕੇ ਜਾਂਦੀਆਂ ਨੇ। ਸੋ ਔਰਤਾਂ ਨੂੰ ਖੁਦ ਹੀ ਚਾਹੀਦਾ ਕਿ ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਨ। ਤੁਹਾਨੂੰ ਕੋਈ ਆਣ ਕੇ ਡਿਪਰੈਸ਼ਨ 'ਚੋਂ ਬਾਹਰ ਨਹੀਂ ਕੱਢੇਗਾ, ਨਾ ਕੋਈ ਤੁਹਾਡੀ ਆਣ ਕੇ ਸਪੋਰਟ ਕਰੇਗਾ ਕਿ ਹਾਂ, ਮੈਂ ਤੈਨੂੰ ਇਸ ਚੀਜ਼ 'ਚੋਂ ਬਾਹਰ ਕੱਢਦਾ। ਆਪਣੇ ਦੁੱਖਾਂ ਦੇ ਨਾਲ ਆਪ ਹੀ ਲੜਨਾ ਸਿੱਖੋ। ਜਿੱਥੇ ਨਹੀਂ ਲੋੜ ਉੱਥੇ ਨਾ ਬੋਲੋ, ਜਿੰਨੀ ਲੋੜ ਹੈ ਉਨਾ ਕਿਸੇ ਨੂੰ ਸਮਝਾਓ, ਲੋੜ ਤੋਂ ਵੱਧ ਸਮਝਾਉਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਤੁਹਾਡੇ ਸਮਝਾਏ ਕਿਸੇ ਨੇ ਜ਼ਿਆਦਾ ਨਹੀਂ ਸਮਝ ਜਾਣਾ, ਉਹ ਅਗਲੇ ਨੇ ਉਹੀ ਕਰਨਾ ਜੋ ਉਹਨਾਂ ਨੂੰ ਸਹੀ ਲੱਗਦਾ।
ਕੁਛ ਕੁ ਔਰਤਾਂ ਨਾ ਆਪਣੇ ਡਿਪਰੈਸ਼ਨ ਦਾ ਆਪ ਹੀ ਕਾਰਨ ਬਣ ਜਾਂਦੀਆਂ। ਤੁਸੀਂ ਲੋੜ ਤੋਂ ਵੱਧ ਕਿਸੇ ਨੂੰ ਨਾ ਸਮਝਾਓ, ਕਿਸੇ ਦੇ ਵਿੱਚ ਦਖਲਅੰਦਾਜ਼ੀ ਨਾ ਕਰੋ। ਜਿੱਥੇ ਤੁਹਾਡੀ ਨਹੀਂ ਲੋੜ, ਉਹਨੂੰ ਨਾ ਵਾਰ-ਵਾਰ ਪਰੋਸਣ ਦੀ ਕੋਸ਼ਿਸ਼ ਕਰੋ। ਜੇ ਕਿਸੇ ਨੂੰ ਤੁਹਾਡੀ ਲੋੜ ਹੋਏਗੀ ਤਾਂ ਤੁਹਾਨੂੰ ਆਪਣੇ ਆਪ ਬੁਲਾ ਲੈਣਗੇ। ਜਦੋਂ ਤੁਸੀਂ ਹਰ ਕੰਮ ਦੇ ਵਿੱਚ ਚਾਹੁੰਦੇ ਹੋ ਕਿ ਮੇਰੀ ਇੰਟਰਫੇਰੈਂਸ ਜ਼ਰੂਰੀ ਹੋਵੇ, ਤਾਂ ਤੁਸੀਂ ਉੱਥੇ ਡਿਪਰੈਸ਼ਨ 'ਚ ਹੀ ਜਾਓਗੀਆਂ, ਕਿਉਂਕਿ ਤੁਹਾਡੇ ਉੱਥੇ ਤੁਹਾਨੂੰ ਉੱਥੇ ਪੁੱਛਿਆ ਨਹੀਂ ਜਾਊਗਾ ਤਾਂ ਤੁਹਾਨੂੰ ਇਹ ਚੀਜ਼ ਬੁਰੀ ਲੱਗੂਗੀ। ਫਿਰ ਤੁਸੀਂ ਉਸ ਚੀਜ਼ ਬਾਰੇ ਸੋਚੋਗੇ ਤੇ ਸੋਚ-ਸੋਚ ਕੇ ਡਿਪਰੈਸ਼ਨ 'ਚ ਜਾਓਗੇ। ਮੈਨੂੰ ਤਾਂ ਇਹੀ ਲੱਗਦਾ ਕਿ ਡਿਪਰੈਸ਼ਨ ਦੇ ਇਹੀ ਜ਼ਿਆਦਾ ਕਾਰਨ ਨੇ। ਅਗਰ ਇੱਕ ਹਸਬੈਂਡ ਆਪਣੀ ਵਾਈਫ ਦਾ ਸਾਥ ਦਿੰਦਾ ਹੋਵੇ, ਉਹਨੂੰ ਸਮਝਦਾ ਹੋਵੇ, ਤਾਂ ਸ਼ਾਇਦ ਔਰਤਾਂ ਸਦਾ ਲਈ ਡਿਪਰੈਸ਼ਨ 'ਚੋਂ ਨਿਕਲ ਸਕਦੀਆਂ ਨੇ। ਕੀ ਤੁਸੀਂ ਵੀ ਡਿਪਰੈਸ਼ਨ ਵਿੱਚ ਹੋ? ਕੀ ਤੁਸੀਂ ਵੀ ਇਹ ਚੀਜ਼ਾਂ ਸੋਚਦੇ ਹੋ ਕਿ ਤੁਹਾਨੂੰ ਵੀ ਕੋਈ ਦੁੱਖ ਅੰਦਰ ਹੀ ਅੰਦਰ ਖਾ ਰਿਹਾ ਹੈ? ਕੀ ਤੁਸੀਂ ਵੀ ਕਈ ਵਾਰ ਸਹੀ ਹੁੰਦੇ ਹੋਏ ਵੀ ਗਲਤ ਸਾਬਤ ਹੋਏ ਹੋ? ਕੀ ਤੁਹਾਡੇ ਨਾਲ ਵੀ ਵੱਖਰੇ ਵੱਖਰੇ ਤਰ੍ਹਾਂ ਦੇ ਲੋਕ ਮਿਲੇ ਹਨ? ਕੀ ਤੁਹਾਨੂੰ ਵੀ ਕਿਸੇ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਹੈ? ਕੀ ਤੁਹਾਡੇ ਵਿੱਚ ਵੀ ਤੁਹਾਡੀ ਸੈਲਫ ਰਿਸਪੈਕਟ ਨੂੰ ਕਦੀ ਸੱਟ ਵੱਜੀ ਹੈ? ਕੀ ਤੁਹਾਡੇ ਹਸਬੈਂਡ ਤੁਹਾਡਾ ਸਾਥ ਦਿੰਦੇ ਹਨ? ਇਹ ਡਿਪਰੈਸ਼ਨ ਦੇ ਕਿਉਂ ਕਾਰਨ ਬਣਦੇ ਜਾਂਦੇ ਹਨ? ਔਰਤ ਹੀ ਔਰਤ ਦੀ ਦੁਸ਼ਮਣ ਕਿਉਂ ਬਣਨ ਡਈ ਹੈ? ਆਪਾਂ ਅੱਜ ਇਹ ਚੀਜ਼ਾਂ 'ਤੇ ਵਿਚਾਰ ਕਰਨੀ ਸੀ। ਸੋ ਆਪਣੇ ਵਿਚਾਰ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਚੀਜ਼ ਬਾਰੇ ਕੀ ਲੱਗਦਾ ਵਾ। ਸੋ ਮੈਂ ਸ ਇਹੀ ਸਾਂਝੇ ਕਰਨੇ ਸੀ ਤੁਹਾਡੇ ਨਾਲ। ਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਤੁਹਾਨੂੰ ਇਹ ਵਿਚਾਰ ਕਿਵੇਂ ਦੇ ਲੱਗੇ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਿਓ। ਅਗਰ ਕੋਈ ਚੀਜ਼ ਗਲਤ ਹੋ ਜਾਂਦੀ ਤਾਂ ਮਾਫੀ ਦਿਓ। ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ। ਅਗਰ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਲਾਈਕ ਔਰ ਸ਼ੇਅਰ ਵੀ ਜ਼ਰੂਰ ਕਰ ਦਿਓ। ਧੰਨਵਾਦ ਜੀ।